ਨਟ ਮਹਿਲਾ ਚੌਥਾ। ਮੇਰੇ ਮਨ ਜਪ ਹਰ ਹਰ ਰਾਮ ਰੰਗੇ। ਹਰ ਹਰ ਕਿਰਪਾ ਕਰੀ ਜਗਦੀਸ਼ਵਰ, ਹਰ ਧਿਆਇਓ ਜਨ ਪਗ ਲਗੇ। ਰਹਾਉ। ਜਨਮ ਜਨਮ ਕੇ ਭੂਲ ਚੂਕ ਹਮ, ਅਬ ਆਏ ਪ੍ਰਭ ਸ਼ਰਨ ਗਏ। ਤੁਮ ਸ਼ਰਣਾਗਤ ਪ੍ਰਤਪਾਲਕ ਸੁਆਮੀ, ਹਮ ਰਾਖੋ ਵੱਡ ਪਾਪ ਗੇ। ਤੁਮਰੀ ਸੰਗਤ ਹਰ ਕੋ ਕੋ ਨਾ ਉਧਰਿਓ, ਪ੍ਰਭ ਕੀਏ ਪਤਿਤ ਪਵਗੇ। ਗੁਣ ਗਾਵਤ ਛੀਪਾ ਦੁਸ਼ਟਾਰਿਓ, ਪ੍ਰਭ ਰਾਖੀ ਪੈਜ ਜਨਗੇ। ਜੋ ਤੁਮਰੇ ਗੁਣ ਗਾਵੈ ਸੁਆਮੀ, ਹਉ ਬਲ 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 ਤਿਨਗੇ। ਭਵਨ ਭਵਨ ਪਵਿੱਤਰ ਸਭ ਕੀਏ, ਜਾਂ ਧੂਰ ਪਰੀ ਜਨ ਪਗੇ। ਤੁਮਰੇ ਗੁਣ ਪ੍ਰਭ ਕਹਿ ਨ ਸਕੈ ਹਮ, ਤੁਮ ਵੱਡ ਵੱਡ ਪੁਰਖ ਵਡਗੇ। ਜਨ ਨਾਨਕ ਕੋ ਦਇਆ ਪ੍ਰਭ ਧਾਰੋ, ਹਮ ਸੇਵੈ ਤੁਮ ਜਨ ਪਗੇ। ਨਟ ਮਹਿਲਾ ਚੌਥਾ। ਮੇਰੇ ਮਨ ਜਪ ਹਰ ਹਰ ਨਾਮ ਮਨੇ। ਜਗਨਨਾਥ ਕਿਰਪਾ ਪ੍ਰਭ ਧਾਰੀ, ਮਤ ਗੁਰਮਤਿ ਨਾਮ ਬਨੇ। ਰਹਾਉ। ਹਰ ਜਨ ਹਰ ਜਸ ਹਰ ਹਰ ਗਾਇਓ, ਉਪਦੇਸ਼ ਗੁਰੂ ਗੁਰ ਸੁਨੇ। ਕਿਲ ਬਿਖ ਪਾਪ ਨਾਮ ਹਰ ਕਾਟੇ, ਜਿਵ ਖੇਤ ਕਿਰਸਾਨ ਲੁਨੇ। ਤੁਮਰੀ ਉਪਮਾ ਤੁਮ ਹੀ ਪ੍ਰਭ ਜਾਣੋ, ਹਮ ਕਹਿ ਨ ਸਕੈ ਹਰ ਗੁਨੇ। ਜੈਸੇ ਤੁਮ ਤੈਸੇ ਪ੍ਰਭ ਤੁਮ ਹੀ, ਗੁਣ ਜਾਣੋ ਪ੍ਰਭ ਆਪਣੇ। ਮਾਇਆ ਫਾਸ ਬੰਧ ਬਹੁ ਬੰਧੇ, ਹਰ ਜਪਿਓ ਖੁਲ ਖੁਲਨੇ। ਜਿਉ ਜਲ ਕੁੰਚਰ ਤੰਦੂਐ ਬਾਂਧਿਓ, ਹਰ ਚੇਤਿਓ ਮੋਖ ਮੁਖਨੇ। ਸੁਆਮੀ ਪਾਰ ਬ੍ਰਹਮ ਪਰਮੇਸ਼ਰ, ਤੁਮ ਖੋਜੋ ਜੁਗ ਜੁਗ ਨੇ। ਤੁਮਰੀ ਥਾ ਪਾਈ ਨਹੀਂ ਪਾਵੈ, ਜਨ ਨਾਨਕ ਕੇ ਪ੍ਰਭ ਵਡਨੇ। ਨਟ ਮਹਿਲਾ ਚੌਥਾ। ਮੇਰੇ ਮਨ ਕਲ ਕੀਰਤ ਹਰ ਪ੍ਰਵਣੇ। ਹਰ ਹਰ ਦਇਆਲ ਦਇਆ ਪ੍ਰਭ ਧਾਰੀ, ਲਗ ਸਤਗੁਰ ਹਰ ਜਪਣੇ। ਰਹਾਉ। ਹਰ ਤੁਮ ਵੱਡ ਅਗੰਮ ਅਗੋਚਰ ਸੁਆਮੀ, ਸਭ ਧਿਆਵੈ ਹਰ ਰੁੜਨੇ।
ਜਿਨ ਕੋ ਤੁਮਰੇ ਵਡ ਕਟਾਖ ਹੈ, ਤੇ ਗੁਰਮੁਖ ਹਰ ਸਿਮਰਣੇ। ਏ ਪਰਪੰਚ ਕੀਆ ਪ੍ਰਭ ਸੁਆਮੀ, ਸਭ ਜਗ ਜੀਵਨ ਜੁਗਣੇ। ਜਿਉ ਸਲਲੈ ਸਲਲ ਉਠੈ ਬਹੁ ਲਹਿਰੀ, ਮੇਲ ਸਲਲੈ ਸਲਲ ਸਮਣੇ। ਜੋ ਪ੍ਰਭ ਕੀਆ ਸੋ ਤੁਮ ਹੀ ਜਾਣੋ, ਹਮ ਨਾ ਜਾਣੀ ਹਰ ਗਹਿਣੇ। ਹਮ ਬਾਰਿਕ ਕੋ ਰਿਦ ਉਸਤਤ ਧਾਰੋ, ਹਮ ਕਰੈ ਪ੍ਰਭੂ ਸਿਮਰਣੇ। ਤੁਮ ਜਲ ਨਿਧ ਹਰ ਮਾਨ ਸਰੋਵਰ, ਜੋ ਸੇਵੈ ਸਭ ਫਲਨੇ। ਜਨ ਨਾਨਕ ਹਰ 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 ਬਾਂਛੈ, ਹਰ ਦੇਵੋ ਕਰ ਕਿਰਪਣੇ। ਨਟ ਨਾਰਾਇਣ ਮਹਿਲਾ ਚੌਥਾ ਪੜਤਾਲ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੇਰੇ ਮਨ ਸੇਵ ਸਫਲ ਹਰ ਕਾਲ, ਲੈ ਗੁਰ ਪਗ ਰੇਨ ਰਵਾਲ। ਸਭ ਦਾਲਿਦ ਭੰਜ ਦੁਖ ਦਾਲ, ਹਰ ਹੋ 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 ਨਦਰ ਨਿਹਾਲ। ਰਹਾਉ। ਹਰ ਕਾ ਗ੍ਰਿਹਿ ਹਰ ਆਪ ਸਵਾਰਿਓ, ਹਰ ਰੰਗ ਰੰਗ ਮਹਿਲ ਬੇਅੰਤ ਲਾਲ ਲਾਲ ਹਰ ਲਾਲ। ਹਰ ਆਪਣੀ ਕਿਰਪਾ ਕਰੀ ਆਪ ਗ੍ਰਹਿ ਆਇਓ, ਹਮ ਹਰ ਕੀ ਗੁਰ ਕੀ ਹੈ ਬਸੀਠੀ, ਹਮ ਹਰ ਦੇਖੇ ਭਈ ਨਿਹਾਲ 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 ਨਿਹਾਲ। ਹਰ ਆਵਤੇ ਕੀ ਖਬਰ ਗੁਰ ਪਾਈ, ਮਨ ਤਨ ਆਨੰਦੋ ਆਨੰਦ ਭੈ। ਹਰ ਆਵਤੇ ਸੁਨੇ ਮੇਰੇ ਲਾਲ ਹਰ ਲਾਲ। ਜਨ ਨਾਨਕ ਹਰ ਹਰ ਮਿਲੇ ਭੈ ਗਲਤਾਨ ਹਾਲ ਨਿਹਾਲ ਨਿਹਾਲ। ਨਟ ਮਹਿਲਾ ਚੌਥਾ। ਮਨ ਮਿਲ ਸੰਤ ਸੰਗਤ ਸ਼ੁਭਵੰਤੀ, ਸੁਨ ਅਕਥ ਕਥਾ ਸੁਖਵੰਤੀ। ਸਭ ਕਿਲਬਿਖ ਪਾਪ ਲਹੰਤੀ, ਹਰ ਹੋ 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 ਲਿਖਤ ਲਿਖੰਤੀ। ਰਹਾਉ। ਹਰ ਕੀਰਤ ਕਲ ਜੁਗ ਵਿੱਚ ਊਤਮ, ਮਤ ਗੁਰਮਤ ਕਥਾ ਭਜੰਤੀ। ਜਿਨ ਜਨ ਸੁਣੀ ਮੰਨੀ ਹੈ ਜਿਨ ਜਨ, ਤਿਸ ਜਨ ਕੈ ਹਉ ਕੁਰਬਾਨੰਤੀ। ਹਰ ਅਕਥ ਕਥਾ ਕਾ ਜਿਨ ਰਸ ਚਾਖਿਆ, ਤਿਸ ਜਨ ਸਭ ਭੂਖ ਲਹੰਤੀ। ਨਾਨਕ ਜਨ ਹਰ ਕਥਾ ਸੁਣ ਤ੍ਰਿਪਤੇ, ਜਪ ਹਰ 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 ਹੋਵੰਤੀ। ਨਟ ਮਹਿਲਾ ਚੌਥਾ।
ਕੋਈ ਆਨ ਸੁਨਾਵੈ ਹਰ ਕੀ ਹਰ ਗਾਲ, ਤਿਸ ਕੋ ਹਉ ਬਲ ਬਲ ਬਾਲ, ਸੋ ਹਰ ਜਨ ਹੈ ਫਲ ਫਾਲ। ਹਰ ਹੋ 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 ਮੇਲ ਨਿਹਾਲ। ਰਹਾਉ। ਹਰ ਕਾ ਮਾਰਗ ਗੁਰ ਸੰਤ ਬਤਾਇਓ, ਗੁਰ ਚਾਲ ਦਿਖਾਈ ਹਰ ਚਾਲ। ਅੰਤਰ ਕਪਟ ਚੁਕਾਵੋ ਮੇਰੇ ਗੁਰ ਸਿੱਖੋ, ਨੇ ਕਪਟ ਕਮਾਵੋ ਹਰ ਕੀ ਹਰ ਘਾਲ। ਨਿਹਾਲ ਨਿਹਾਲ ਨਿਹਾਲ। ਤੇ ਗੁਰ ਕੇ ਸਿੱਖ ਮੇਰੇ ਹਰ ਪ੍ਰਭ ਭਾਏ, ਜਿਨਾ ਹਰ ਪ੍ਰਭ ਜਾਣਿਓ ਮੇਰਾ ਨਾਲ। ਜਨ ਨਾਨਕ ਕੋ ਮਤ ਹਰ ਪ੍ਰਭ ਦੀਨੀ, ਹਰ ਦੇਖ ਨਿਕਟ ਹਦੂਰ। ਨਿਹਾਲ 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 ਨਿਹਾਲ। ਰਾਗ ਨਟ ਨਾਰਾਇਣ ਮਹਿਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਮ ਹਉ ਕਿਆ ਜਾਣਾ ਕਿਆ ਭਾਵੈ, ਮਨ ਪਿਆਸ ਬਹੁਤ ਦਰਸਾਵੈ। ਰਹਾਉ। ਸੋਈ ਗਿਆਨੀ ਸੋਈ ਜਨ ਤੇਰਾ, ਜਿਸ ਉਪਰ ਰੁਚ ਆਵੈ। ਕਿਰਪਾ ਕਰੋ ਜਿਸ ਪੁਰਖ ਵਿਧਾਤੇ, ਸੋ ਸਦਾ ਸਦਾ ਤੁਧ ਧਿਆਵੈ। ਕਵਨ ਜੋਗ ਕਵਨ ਗਿਆਨ ਧਿਆਨਾ, ਕਵਨ ਗੁਣੀ ਰੀਝਾਵੈ। ਸੋਈ ਜਨ ਸੋਈ ਨਿਜ ਭਗਤਾ, ਜਿਸ ਉਪਰ ਰੰਗ ਲਾਵੈ। ਸਾਈ ਮਤ ਸਾਈ ਬੁੱਧ ਸਿਆਣਪ, ਜਿਤ ਨਿਮਖ ਨ ਪ੍ਰਭ ਬਿਸਰਾਵੈ। ਸੰਤ ਸੰਗ ਲਗ ਇਹ ਸੁਖ ਪਾਇਓ, ਹਰ ਗੁਣ ਸਦ ਹੀ ਗਾਵੈ। ਦੇਖਿਓ ਅਚਰਜ ਮਹਾ ਮੰਗਲ ਰੂਪ, ਕੇਸ਼ ਆਨ ਨਹੀਂ ਦ੍ਰਿਸ਼ਟਾਵੈ। ਕਹੋ ਨਾਨਕ ਮੋਰਚਾ ਗੁਰ ਲਾਇਓ, ਤਾਂ ਗਰਭ ਜੋਨ ਕਹਾਂ ਆਵੈ। ਨਟ ਨਾਰਾਇਣ ਮਹਿਲਾ ਪੰਜਵਾਂ ਦੁਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਉਲਾਹਨੋ ਮੈਂ ਕਾਹੂ ਨਾ ਦਿਓ, ਮਨ ਮੀਠ ਤੁਹਾਰੋ ਕੀਓ। ਰਹਾਉ। ਆਗਿਆ ਮਾਨ ਜਾਨ ਸੁਖ ਪਾਇਆ, ਸੁਨ ਸੁਨ ਨਾਮ ਤੁਹਾਰੋ ਜੀਓ। ਈਆਂ ਊਹਾਂ ਹਰ ਤੁਮ ਹੀ ਤੁਮ ਹੀ, ਏ ਗੁਰ ਤੇ ਮੰਤਰ ਦ੍ਰਿੜਿਓ।
ਜਬ ਤੇ ਜਾਨ ਪਾਈ ਇਹ ਬਾਤਾ, ਤਬ ਕੁਸ਼ਲ ਖੇਮ ਸਭ ਥੀਓ। ਸਾਧ ਸੰਗ ਨਾਨਕ ਪਰਗਾਸਿਓ, ਆਨ ਨਾਹੀ ਰੇ ਬੀਓ। ਨਟ ਮਹਿਲਾ ਪੰਜਵਾਂ। ਜਾ ਕੋ ਭਈ ਤੁਮਾਰੀ ਧੀਰ, ਜਮ ਕੀ ਤਰਾਸ ਮਿਟੀ ਸੁਖ ਪਾਇਆ, ਨਿਕਸੀ ਹਉਮੈ ਪੀਰ। ਰਹਾਉ। ਤਪਤ ਬੁਝਾਨੀ ਅੰਮ੍ਰਿਤ ਬਾਣੀ, ਤ੍ਰਿਪਤੇ ਜਿਉ ਬਾਰਿਕ ਖੀਰ। ਮਾਤ ਪਿਤਾ ਸਾਜਨ ਸੰਤ ਮੇਰੇ, ਸੰਤ ਸਹਾਈ ਵੀਰ। ਖੁੱਲੇ ਬ੍ਰਹਮ ਭੀਤ ਮਿਲੇ ਗੋਪਾਲਾ, ਹੀਰੇ ਬੇਧੇ ਹੀਰ। ਬਿਸਮ ਭੈ ਨਾਨਕ ਜਸ ਗਾਵਤ, ਠਾਕੁਰ ਗੁਣੀ ਗਹੀਰ। ਨਟ ਮਹਿਲਾ ਪੰਜਵਾਂ। ਆਪਣਾ ਜਨ ਆਪੇ ਆਪ ਉਧਾਰਿਓ, ਆਠ ਪਹਿਰ ਜਨ ਕੈ ਸੰਗ ਬਸਿਓ, ਮਨ ਤੇ ਨਾਹਿ ਵਿਸਾਰਿਓ। ਰਹਾਉ। ਵਰਨ ਚਿਹਨ ਨਾਹੀ ਕਿਛ ਪੇਖਿਓ, ਦਾਸ ਕਾ ਕੁਲ ਨਾ ਵਿਚਾਰਿਓ। ਕਰ ਕਿਰਪਾ ਨਾਮ ਹਰ ਦੀਓ, ਸਹਿਜ ਸੁਭਾਏ ਸਵਾਰਿਓ। ਮਹਾ ਬਿਖਮ ਅਗਨ ਕਾ ਸਾਗਰ, ਤਿਸ ਤੇ ਪਾਰ ਉਤਾਰਿਓ। ਪੇਖ ਪੇਖ ਨਾਨਕ ਬਿਗਸਾਨੋ, ਪੁਨਹ ਪੁਨਹ ਬਲਿਹਾਰਿਓ। ਨਟ ਮਹਿਲਾ ਪੰਜਵਾਂ। ਹਰ ਹਰ ਮਨ ਮੈਂ ਨਾਮ ਕਹਿਓ, ਕੋਟ ਅਪਰਾਧ ਮਿਟੈ ਖਿਨ ਭੀਤਰ, ਤਾ ਕਾ ਦੁਖ ਨਾ ਰਹਿਓ। ਰਹਾਉ। ਖੋਜਤ ਖੋਜਤ ਭਇਓ ਬੈਰਾਗੀ, ਸਾਧੂ ਸੰਗ ਲਹਿਓ। ਸਗਲ ਤਿਆਗ ਏਕ ਲਿਵ ਲਾਗੀ, ਹਰ ਹਰ ਚਰਨ ਗਹਿਓ। ਕਹਿਤ ਮੁਕਤ ਸੁਨਤੇ ਨਿਸਤਾਰੇ, ਜੋ ਜੋ ਸ਼ਰਨ ਪਇਓ। ਸਿਮਰ ਸਿਮਰ ਸੁਆਮੀ ਪ੍ਰਭ ਆਪਣਾ, ਕਉ ਨਾਨਕ ਆਨੰਦ ਭਇਓ। ਨਟ ਮਹਿਲਾ ਪੰਜਵਾਂ। ਚਰਨ ਕਮਲ ਸੰਗ ਲਾਗੀ ਡੋਰੀ, ਸੁਖ ਸਾਗਰ ਕਰ ਪਰਮ ਗਤ ਮੋਰੀ। ਰਹਾਉ। ਅੰਚਲਾ ਗਹਾਇਓ ਜਨ ਆਪਣੇ ਕੋ, ਮਨ ਬੀਧੋ ਪ੍ਰੇਮ ਕੀ ਖੋਰੀ। ਜਸ ਗਾਵਤ ਭਗਤ ਰਸ ਉਪਜਿਓ, ਮਾਇਆ ਕੀ ਜਾਲੀ ਤੋਰੀ। ਪੂਰਨ ਪੂਰ ਰਹਿ ਕਿਰਪਾ ਨਿਧ, ਆਨ ਨ ਪੇਖੋਂ ਹੋਰੀ। ਨਾਨਕ ਮੇਲ ਲਿਓ ਦਾਸ ਆਪਣਾ, ਪ੍ਰੀਤ ਨ ਕਬੂ ਥੋਰੀ। ਨਟ ਮਹਿਲਾ ਪੰਜਵਾਂ। ਮੇਰੇ ਮਨ ਜਪ ਜਪ ਹਰ ਨਾਰਾਇਣ। ਕਬਹੂ ਨਾ ਬਿਸਰੋ ਮਨ ਮੇਰੇ ਤੇ, ਆਠ ਪਹਿਰ ਗੁਣ ਗਾਇਣ। ਰਹਾਉ। ਸਾਧੂ ਧੂਰ ਕਰੋ ਨਿਤ ਮੱਜਨ, ਸਭ ਕਿਲਬਿਖ ਪਾਪ ਗਵਾਇਣ। ਪੂਰਨ ਪੂਰ ਰਹਿ ਕਿਰਪਾ ਨਿਧ, ਘਟ ਘਟ ਦਿਸ਼ਟ ਸਮਾਇਣ। ਜਾਪ ਤਾਪ ਕੋਟ ਲਖ ਪੂਜਾ, ਹਰ ਸਿਮਰਨ ਤੁਲ ਨਾ ਲਾਇਣ। ਦੋਇ ਕਰ ਜੋੜ ਨਾਨਕ ਦਾਨ ਮੰਗੈ, ਤੇਰੇ ਦਾਸਨ ਦਾਸ ਦਸਾਇਣ। ਨਟ ਮਹਿਲਾ ਪੰਜਵਾਂ। ਮੇਰਾ ਸਰਬਸ ਨਾਮ ਨਿਧਾਨ, ਕਰ ਕਿਰਪਾ ਸਾਧੂ ਸੰਗ ਮਿਲਿਓ, ਸਤਿਗੁਰ ਦੀਨੋ ਦਾਨ। ਰਹਾਉ। ਸੁਖ ਦਾਤਾ ਦੁਖ ਭੰਜਨ ਹਾਰਾ, ਗਾਉ ਕੀਰਤਨ ਪੂਰਨ ਗਿਆਨ। ਕਾਮ ਕ੍ਰੋਧ ਲੋਭ ਖੰਡ ਖੰਡ ਕੀਨੇ, ਬਿਨਸਿਓ ਮੂੜ ਅਭਿਮਾਨ। ਕਿਆ ਗੁਣ ਤੇਰੇ ਆਖ ਵਖਾਣਾ, ਪ੍ਰਭ ਅੰਤਰ ਜਾਮੀ ਜਾਨ। ਚਰਨ ਕਮਲ ਸ਼ਰਨ ਸੁਖ ਸਾਗਰ, ਨਾਨਕ ਸਦ ਕੁਰਬਾਨ। ਨਟ ਮਹਿਲਾ ਪੰਜਵਾਂ। ਹਉ ਵਾਰ ਵਾਰ ਜਾਉ ਗੁਰ ਗੋਪਾਲ। ਰਹਾਉ। ਮੋਹਿ ਨਿਰਗੁਣ ਤੁਮ ਪੂਰਨ ਦਾਤੇ, ਦੀਨਾ ਨਾਥ ਦਇਆਲ। ਊਠਤ ਬੈਠਤ ਸੋਵਤ ਜਾਗਤ, ਜੀ ਪ੍ਰਾਨ ਧਨ ਮਾਲ। ਦਰਸ਼ਨ ਪਿਆਸ ਬਹੁਤ ਮਨ ਮੇਰਾ, ਨਾਨਕ ਦਰਸ਼ਨ ਨਿਹਾਲ। ਨਟ ਪੜਤਾਲ ਮਹਿਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕੋ ਹੈ ਮੇਰੋ ਸਾਜਨ ਮੀਤ, ਹਰ ਨਾਮ ਸੁਨਾਵੈ ਨੀਤ। ਬਿਨਸੈ ਦੁਖ ਵਿਪਰੀਤ, ਸਭ ਅਰਪਉ ਮਨ ਤਨ ਚੀਤ। ਰਹਾਉ। ਕੋਈ ਵਿਰਲਾ ਆਪਨ ਕੀਤ, ਸੰਗ ਚਰਨ ਕਮਲ ਮਨ ਸੀਤ। ਕਰ ਕਿਰਪਾ ਹਰ ਜਸ ਦੀਤ, ਹਰ ਭਜ ਜਨਮ ਪਦਾਰਥ ਜੀਤ। ਕੋਟ ਪਤਿਤ ਹੋਏ ਪੁਨੀਤ, ਨਾਨਕ ਦਾਸ ਬਲ ਬਲ ਕੀਤ।